ਇਹ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਆ ਰਹੀ ਹੈ, ਪੰਜਾਬ 'ਚ ਕਿੰਨੇ ਤੋਂ ਕਿੰਨੇ ਵਜੇ ਤੱਕ ਰਹੇਗਾ ਬਲੈਕ ਆਊਟ, ਸਾਹਮਣੇ ਆਈ ਟਾਈਮਿੰਗ, ਵੇਖੋ ਆਪਣੇ ਸ਼ਹਿਰ ਦਾ ਸਮਾਂ। ਇਸ ਦੇ ਨਾਲ ਹੀ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਚੱਲ ਰਹੇ ਤਣਾਅ ਦੇ ਕਾਰਨ 7 ਮਈ ਨੂੰ ਪੰਜਾਬ ਭਰ ਵਿੱਚ ਇੱਕ ਮੌਕ ਡਰਿੱਲ ਕੀਤੀ ਗਈ ਹੈ। ਇਸ ਦੇ ਨਾਲ ਹੀ ਇਸ ਦੌਰਾਨ ਲੋਕਾਂ ਨੂੰ ਸਾਇਰਨ ਵਜਾ ਕੇ ਸੁਰੱਖਿਅਤ ਥਾਵਾਂ ਤੇ ਜਾਣ ਲਈ ਸੂਚਿਤ ਕੀਤਾ ਜਾਵੇਗਾ ਤੇ ਬਲੈਕ ਆਊਟ ਲਗਾਇਆ ਜਾਵੇਗਾ। ਦੱਸ ਦਈਏ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੌਕ ਡਰਿੱਲ ਕੀਤੀ ਜਾਣੀ ਹੈ, ਜਿਸ ਦਾ ਸਮਾਂ ਐਲਾਨ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਜਲੰਧਰ ਵਿੱਚ ਰਾਤ 8 ਵਜੇ ਤੋਂ 9 ਵਜੇ ਤੱਕ, ਪਠਾਨਕੋਟ ਵਿੱਚ ਸਵੇਰੇ 10 ਵਜੇ ਤੋਂ 10:30 ਵਜੇ ਤੱਕ, ਮੋਹਾਲੀ ਦੇ ਸ਼ਾਮ 7:30 ਵਜੇ ਤੋਂ 7:40 ਤੱਕ ਅਤੇ ਨੰਗਲ ਵਿੱਚ ਰਾਤ 8 ਵਜੇ ਤੋਂ 8:10 ਤੱਕ, ਹੁਸ਼ਿਆਰਪੁਰ ਵਿੱਚ ਰਾਤ 8 ਵਜੇ ਤੋਂ 8:10 ਤੱਕ, ਤਰਨਤਾਰਨ ਵਿੱਚ 9 ਵਜੇ ਤੋਂ 9:30 ਵਜੇ ਤੱਕ ਅਤੇ ਬਰਨਾਲਾ ਵਿੱਚ ਰਾਤ 8 ਵਜੇ ਤੋਂ 8:30 ਵਜੇ ਤੱਕ, ਬਠਿੰਡਾ ਵਿੱਚ ਰਾਤ 8 ਵਜੇ ਤੋਂ 8:35 ਤੱਕ, ਗੁਰਦਾਸਪੁਰ ਵਿੱਚ ਰਾਤ 9 ਵਜੇ ਤੋਂ 9:30 ਤੱਕ, ਬਟਾਲਾ ਵਿੱਚ ਰਾਤ 9 ਵਜੇ ਤੋਂ 9:30 ਤੱਕ, ਫਰੀਦਕੋਟ ਵਿੱਚ ਰਾਤ 10 ਵਜੇ ਤੋਂ 9 ਵਜੇ ਤੱਕ, ਫਿਰੋਜ਼ਪੁਰ ਵਿੱਚ ਰਾਤ 9 ਵਜੇ ਤੋਂ 9 ਵਜੇ ਤੱਕ, ਫਾਜ਼ਿਲਕਾ ਵਿੱਚ ਰਾਤ 10 ਵਜੇ ਤੋਂ 10:30 ਵਜੇ ਤੱਕ, ਅੰਮ੍ਰਿਤਸਰ ਵਿੱਚ ਰਾਤ 10 ਵਜੇ ਤੋਂ 11 ਵਜੇ ਤੱਕ, ਟਾਂਡਾ ਵਿੱਚ ਰਾਤ 8 ਵਜੇ ਤੋਂ 8:10 ਵਜੇ ਤੱਕ ਅਤੇ ਚੰਡੀਗੜ੍ਹ ਵਿੱਚ ਸ਼ਾਮ 7:30 ਤੋਂ 7:40 ਤੱਕ ਬਿਜਲੀ ਰਹੇਗੀ ਅਤੇ ਇਸ ਦੌਰਾਨ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਨੇ ਸੁਚੇਤ ਰਹਿਣਾ ਹੈ ਅਤੇ ਚਾਹੀਦਾ ਹੈ ਤੇ ਪ੍ਰਸ਼ਾਸਨ ਨਾਲ ਸਹਿਯੋਗ ਕਰਨਾ ਚਾਹੀਦਾ ਹੈ। ਧੰਨਵਾਦ।